ਤਾਂ ਹੀ ਤੇ ਮੈਂ ਸਾਰਾ ਦਿਨ ਰਸੋਈ 'ਚ ਲੱਗੀ ਰਹਿੰਦੀ ਆ। ਕਵਲ ਮੈਨੂੰ ਮਾੜਾ ਜਿਹਾ ਵੀ ਕੰਮ ਕਹੇ ਨਾ ਤੇ ਮੈਨੂੰ ਕਰਨਾ ਹੀ ਪੈਂਦਾ ਵਾ। ਕਵਲ ਲਾਗੋਂ ਇੰਨਾ ਨਹੀਂ ਆਂਦੀ ਵੀ ਮੈਂ ਰੋਟੀ ਫੜਾ ਦੂੰ।
ਇੱਥੇ ਵਿਹਲੀ ਬੈਠੀ ਏ, ਕੱਲੀ ਵਿਚਾਰੀ ਵੱਡੀ ਰੋਟੀਆਂ ਪਕਾਉਣ ਡਈ ਏ। ਤੂੰ ਜਾ ਕੇ ਤੇ ਉਹਦੀਆਂ ਪੱਕੀਆਂ ਰੋਟੀਆਂ ਕਿਸੇ ਨੂੰ ਦੇ ਦੇ।
ਚੰਗਾ ਨਹੀਂ ਭੈਣੇ, ਤੂੰ ਜੋ ਕਰਨਾ ਵਾ ਕਰ। ਮੰਮੀ, ਮੈਂ ਨਾ ਸਾਹਿਲ ਦੇ ਪਾਪਾ ਨੂੰ ਘੱਲਣੀ ਆ ਲੀਟ ਪਾਉਣ ਵਾਸਤੇ, ਸਵੇਰੇ ਬੱਚਿਆਂ ਦੀਆਂ ਵਰਦੀਆਂ ਪ੍ਰੈਸ ਕਰਨੀਆਂ ਹੁੰਦੀਆਂ। ਵੇਖਿਆ ਜਾਏ ਤਾਂ ਮੈਂ ਐਵੇਂ ਹੀ ਕਵਲ ਨਾਲ ਲੜਦੀ ਰਹਿੰਦੀ ਆ ਬਿਨਾਂ ਵਜ੍ਹਾ ਤੋਂ ਹੀ। ਮੇਰੇ ਘਰਦਿਆਂ ਨੇ ਮੈਨੂੰ ਕੀ ਦਿੱਤਾ ਵਾ? ਉਹ ਦੇਣ ਵੀ ਕੀ ਜੋਗੇ ਸੀ? ਇੱਕ ਉਹਨਾਂ ਨੇ ਫਰਿੱਜ ਦਿੱਤੀ ਆ, ਉਹ ਵੀ ਮੇਰੀ ਭੂਆ ਨੇ ਦਿੱਤੀ ਸੀ, ਤੇ ਇੱਕ ਉਹਨਾਂ ਵਿਚਾਰਿਆਂ ਨੇ ਟੀਵੀ ਦੇ ਦਿੱਤਾ ਵਾ। ਸਾਰਾ ਸਮਾਨ ਤੇ ਇੱਥੇ ਕਵਲ ਦਾ ਵਾ। ਮੈਨੂੰ ਨਾ ਉਹਦੇ ਨਾਲ ਲੜਨਾ ਨਹੀਂ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ ਵਾ। ਮੇਰੇ ਪੇਕੇ ਇੰਨੇ ਜੋਗੇ ਕਿੱਥੋਂ ਆਏ ਵੀ ਉਹ ਮੈਨੂੰ ਸਮਾਨ ਦੇ ਦੇਣ ਵਰਤਣ ਨੂੰ? ਮੈਂ ਤੇ ਇੱਥੋਂ ਹੀ ਵਰਤਣਾ ਵਾ ਨਾ। ਤਾਂ ਹੀ ਤੇ ਮੈਂ ਸਾਰਾ ਦਿਨ ਰਸੋਈ 'ਚ ਲੱਗੀ ਰਹਿੰਦੀ ਆ। ਕਵਲ ਮੈਨੂੰ ਮਾੜਾ ਜਿਹਾ ਵੀ ਕੰਮ ਕਹੇ ਨਾ ਤੇ ਮੈਨੂੰ ਕਰਨਾ ਹੀ ਪੈਂਦਾ ਵਾ। ਜੇ ਮੈਂ ਨਾ ਕਰਾਂਗੀ ਨਾ ਤੇ ਮੇਰੇ ਦਿਲ ਦੇ ਵਿੱਚ ਇਹੋ ਹੀ ਡਰ ਰਹਿੰਦਾ ਵਾ ਕਿ ਜਿਹੜੀਆਂ ਉਹਦੀਆਂ ਮੈਂ ਮਾੜੀਆਂ ਮੋਟੀਆਂ ਚੀਜ਼ਾਂ ਵਰਤਣ ਦੀ ਆ ਨਾ, ਉਹ ਵੀ ਨਹੀਂ ਉਹਨੇ ਮੈਨੂੰ ਵਰਤਣ ਦੇਣੀਆਂ। ਉਹਦੇ ਮੋਟਰਸਾਈਕਲ ਤੇ ਕਿਤੇ ਸ਼ਹਿਰ ਆ ਜਾ ਜਾਂਦੀ ਆ, ਤੇ ਜੇ ਮੈਂ ਉਹਨੂੰ ਨਾ ਕਰਤੀ ਨਾ ਕੰਮ ਵੱਲੋਂ ਤੇ ਉਹਨੇ ਮੈਨੂੰ ਉਹ ਵੀ ਨਹੀਂ ਦੇਣਾ ਹੈਗਾ, ਜਿੱਦਾਂ ਦੀ ਹੈਗੀ ਆ। ਚੱਲ ਮਨਾ, ਜਿੱਦਾਂ ਦਾ ਟਾਈਮ ਆ ਉਦਾਂ ਦਾ ਪਾਸ ਕਰ। ਸਬਜ਼ੀ ਤੇ ਬਣ ਗਈ ਆ, ਆਟਾ ਗੁੰਨਣਾ ਹੁਣ।
ਕਵਲ।
ਹਾਂਜੀ ਭਾਜੀ।
ਉਹ ਸੰਦੀਪ ਕੀ ਮੈਨੂੰ ਕਹਿ ਰਹੀ?
ਕੀ ਕਹਿਣ ਡੇ ਸੀ ਦੀਦੀ?
ਤੂੰ ਅੱਜ ਉਹਨੂੰ ਮਨਾ ਕਰਤਾ ਮਸ਼ੀਨ ਚੋਂ ਕੱਪੜੇ ਧੋਣ ਵਾਸਤੇ?
ਭਾਜੀ, ਮੈਂ ਤਾਂ ਮਨਾ ਕੀਤਾ ਵੀ ਕੱਪੜੇ ਥੋੜੇ ਸੀ ਤੇ ਮੈਂ ਚੱਲ ਤੁਸੀਂ ਹੱਥ ਨਾਲ ਧੋ ਲਓ, ਜ਼ਿਆਦੇ ਕੱਪੜੇ ਹੋਣ ਤੇ ਮੈਂ ਚੱਲ ਇਕੱਠੇ ਧੋ ਲਈਦੇ ਮਸ਼ੀਨ 'ਚ। ਮੈਂ ਤਾਂ ਤਾਂ ਮਨਾ ਕੀਤਾ ਸੀ।
ਬਹੁਤ ਰਲ ਮਿਲ ਕੇ ਰਿਹਾ ਕਰੋ। ਜੇ ਇਦਾਂ ਲੜਦੀਆਂ ਰਹੋਗੇ, ਲੋਕ ਆਂਢ ਗੁਆਂਢ ਤੁਹਾਨੂੰ ਸੁਣਨਗੇ, ਫਿਰ ਕੀ ਕਹਿਣਗੇ?
ਤੇ ਤੁਸੀਂ ਵੀ ਦੀਦੀ ਦੀ ਗੱਲ ਸੁਣ ਲਓ ਹਾਂ। ਅੱਜ ਕੁੜੀ ਦਾ ਦੁੱਧ ਮੈਂ ਫਰਿੱਜ 'ਚ ਰੱਖਿਆ ਸੀ ਤੇ ਉਹਨਾਂ ਨੇ ਬਾਹਰ ਕੱਢਤਾ ਸੀ। ਜੇ ਖਰਾਬ ਹੋ ਜਾਂਦਾ ਦੁੱਧ, ਫਿਰ ਮੈਂ ਕੁੜੀ ਨੂੰ ਕਿੱਥੋਂ ਪਿਉਣਾ ਸੀ? ਤੁਹਾਨੂੰ ਵੀ ਪਤਾ ਮੈਂ ਗਾਂ ਦਾ ਵੱਖਰਾ ਦੁੱਧ ਲੈਂਦੀ ਹਾਂ ਕੁੜੀ ਲਈ।
ਕਵਲ, ਉਹ ਤੇ ਕਹਿ ਰਹੀ ਹੈ ਕਿ ਤੂੰ ਉਹਨੂੰ ਕੱਪੜੇ ਨਹੀਂ ਧੋਣ ਦਿੱਤੇ, ਉਹਨੂੰ ਫਿਰ ਗੁੱਸਾ ਆ ਗਿਆ, ਉਹਨੇ ਤਾਂ ਹੀ ਫਰਿੱਜ ਦੇ ਵਿੱਚੋਂ ਬਾਹਰ ਦੁੱਧ ਕੱਢਤਾ ਨਾ।
ਭਾਜੀ, ਜੇ ਗੁੱਸਾ ਹੀ ਉਹ ਮੇਰੇ ਨਾਲ ਕਰਦੇ, ਉਹ ਨਿਆਣੀ ਜੀ ਕੁੜੀ ਦਾ ਕਾਹਦਾ ਕਸੂਰ ਸੀ ਜਿਹੜਾ ਉਹਨਾਂ ਨੇ ਉਹਦਾ ਹੀ ਦੁੱਧ ਕੱਢ ਕੇ ਬਾਹਰ ਰੱਖਤਾ ਸੀ?
ਚੱਲ ਫਿਰ ਮੈਂ ਤੁਹਾਨੂੰ ਫੇਰ ਕਹਿਣਾ ਵੀ ਰਲ ਮਿਲ ਕੇ ਰਿਹਾ ਕਰੋ। ਚੱਲ ਉਹਨੂੰ ਮੈਂ ਸਮਝਾਉਣਾ ਹੁਣ ਜਾ ਕੇ ਵੀ ਇਦਾਂ ਦੀ ਨਾ ਗਲਤੀਆਂ ਕਰਿਓ ਹੁਣ।
ਆਹ ਆਹ ਕੋਈ ਗੱਲ ਨਹੀਂ, ਸਮਝਾਇਓ, ਜੋ ਵੀ ਗੱਲ ਹੁੰਦੀ ਉਹ ਮੇਰੇ ਨਾਲ ਕਰਨ।
ਚੱਲ ਠੀਕ ਹੈ।
ਹਾਂਜੀ, ਠੀਕ। ਭੜਕਾ ਕੇ ਨਾ ਤੇ ਭਾਜੀ ਨੂੰ ਮੇਰੇ ਵੱਲ ਘੱਲਤਾ ਵਾ ਵੀ ਉਹਨੇ ਨੀ ਕੱਪੜੇ ਧੋਣ ਦਿੱਤੇ, ਤੇ ਤੂੰ ਕਿਹੜਾ ਘੱਟ ਆ, ਤੂੰ ਵੀ ਨੀ ਮੇਰੀ ਕੁੜੀ ਦਾ ਦੁੱਧ ਬਾਹਰ ਰੱਖਤਾ ਸੀ। ਕੋਈ ਗੱਲ ਨਹੀਂ, ਜੋ ਕਰਨਾ ਕਰ ਲਾ ਤੂੰ ਵੀ।
ਬਣ ਗਈ ਸੰਦੀਪ ਰੋਟੀ?
ਰੋਟੀ ਕਿੱਥੋਂ ਬਣਨੀ ਆ? ਆਟਾ ਤੇ ਕਵਲ ਨੇ ਗੁੰਨਿਆ ਨਹੀਂ, ਹੁਣ ਮੈਂ ਗੁੰਨਣ ਡਈ ਆ।
ਤੇ ਸਬਜ਼ੀ ਬਣਾ ਲਈ ਜਿਹੜੀ ਬਣਾਉਣੀ ਹੈ?
ਹਾਂ, ਸਬਜ਼ੀ ਮੈਂ ਬਣਾ ਲਈ ਆ, ਛੇਤੀ ਛੇਤੀ ਬਣਾਈ ਆ, ਹੁਣ ਪਤਾ ਨਹੀਂ ਚੰਗੀ ਬਣੀ ਜੇ ਕਿ ਮਾੜੀ ਬਣੀ ਆ।
ਨਾਲ ਮੈਂ ਕਵਲ ਕੋਲ ਵੀ ਗਿਆ ਹਾਂ ਤੇ ਉਹਨੂੰ ਵੀ ਸਮਝਾਇਆ। ਤੇ ਮੈਂ ਕਹਿਣਾ ਕੀ ਹੈ, ਕਹਿੰਦੀ ਉਹਨੇ ਮੇਰਾ ਦੁੱਧ ਬਾਹਰ ਕੱਢਤਾ।
ਕੀ ਆਂਦੀ ਉਹ?
ਮੈਂ ਕਿਹਾ ਚੱਲ ਗੁੱਸੇ ਚ ਆ ਕੇ ਉਹਨੇ ਕੱਢਤਾ, ਕੋਈ ਗੱਲ ਨਹੀਂ। ਤੇ ਮੈਂ ਕਿਹਾ ਰਲ ਮਿਲ ਕੇ ਰਿਹਾ ਕਰੋ, ਨਾਲੇ ਆਂਢ ਗੁਆਂਢ ਕੀ ਸੁਣ ਕੇ ਕਹਿਣਗੇ ਤੁਹਾਨੂੰ।
ਹੂੰ।
ਤੇ ਕਹਿੰਦੀ ਕੋਈ ਗੱਲ ਨਹੀਂ ਭਾਜੀ, ਮੈਂ ਗਾਂਹ ਤੋਂ ਇਹੋ ਜਿਹੀ ਨਹੀਂ ਕਰਦੀ।
ਚਲੋ ਇਹ ਤੇ ਫਿਰ ਵਧੀਆ ਗੱਲ ਆ।
ਚੱਲ ਤੂੰ ਵੀ ਨਾ ਹੁਣ ਉਹਦੇ ਨਾਲ ਵੱਧ ਘੱਟ ਬੋਲੀ ਚੰਗਾ।
ਮੈਂ ਕਿਹੜਾ ਉਹਦੇ ਨਾਲ ਵੱਧ ਘੱਟ ਬੋਲਦੀ ਆ? ਤੁਸੀਂ ਉਹਦੇ ਨਾਲ ਗੱਲ ਕਰਨ ਗਏ ਹੋਣੇ ਹੋ ਨਾ, ਤੇ ਉਹਨੇ ਤੁਹਾਨੂੰ ਦੋ ਚਾਰ ਵੱਧ ਹੀ ਲਾ ਕੇ ਦੱਸਣੀਆਂ ਮੇਰੇ ਵੱਲੋਂ।
ਨਹੀਂ ਦੱਸਿਆ ਤਾਂ ਕੁਛ ਨਹੀਂ ਉਹਨੇ ਮੈਨੂੰ ਤੇਰੇ ਬਾਰੇ, ਪਰ ਇੰਨੀ ਕੁ ਗੱਲ ਕਹੀ ਵੀ ਇਹ ਮੇਰਾ ਦੁੱਧ ਬਾਹਰ ਕੱਢਦਾ ਹੈ ਬੱਚੇ ਦਾ।
ਚਲੋ ਮੇਰੇ ਕੋਲ ਗਲਤੀ ਹੋ ਗਈ, ਮੈਂ ਦੁੱਧ ਕੱਢਤਾ, ਮੈਨੂੰ ਨਹੀਂ ਕੱਢਣਾ ਚਾਹੀਦਾ, ਪਰ ਉਹ ਵੀ ਤੇ ਮੇਰੇ ਨਾਲ ਸਾਰਾ ਦਿਨ ਲੜਦੀ ਰਹਿੰਦੀ ਆ।
ਚੱਲ ਕੋਈ ਨਹੀਂ, ਮੈਂ ਉਹਨੂੰ ਸਮਝਾਇਆ, ਜੇ ਹੁਣ ਕੋਈ ਗੱਲ ਕਹੇਗੀ ਨਾ ਤੇ ਮੰਮੀ ਨੂੰ ਦੱਸੀ ਵੀ ਮੈਨੂੰ ਆਹ ਗੱਲਾਂ ਕਰਕੇ ਕਹਿੰਦੀ ਹੈ, ਠੀਕ ਹੈ?
ਤੇ ਮੰਮੀ ਨੂੰ ਕਿਹੜਾ ਭੁਲੇਖਾ ਵਾ, ਮੰਮੀ ਸੁਣਦੇ ਹੀ ਰਹਿੰਦੇ ਨੇ ਜਿਹੜੀਆਂ ਉਹ ਮੈਨੂੰ ਗੱਲਾਂ ਕਰਦੀ ਆ।
ਚੱਲ ਕੋਈ ਗੱਲ ਨਹੀਂ, ਸਮਝਦਾਰੀ ਨਾਲ ਰਹੀ ਚੰਗਾ।
ਚਲੋ ਠੀਕ ਹੈ, ਤੁਸੀਂ ਜਾਓ ਤੇ ਮੈਂ ਰੋਟੀ ਪਕਾ ਕੇ ਲਿਆਉਂਦੀ ਆ।
ਚੱਲ ਠੀਕ ਹੈ।
ਜਾਂ ਕਿਤੇ ਕਵਲ ਲਾਗੋਂ ਇੰਨਾ ਨਹੀਂ ਆਂਦੀ ਵੀ ਮੈਂ ਰੋਟੀ ਫੜਾ ਦੂੰ। ਆ ਗਿਆ ਪਹਿਲਾਂ ਰੋਟੀ।
ਲਿਆ ਲਿਆ ਸੰਦੀਪ, ਭੁੱਖ ਬੜੀ ਲੱਗੀ।
ਅਚਾਰ ਲੈਣਾ ਜੀ?
ਨਾ ਚਾਰ ਰਹਿਣ ਦਿਆ।
ਮੈਂ ਲਿਆਉਣੀ ਆ ਪਾਣੀ। ਮੇਰਾ ਤਾਂ ਉੱਥੇ ਤਵਾ ਵੀ ਸੜ ਗਿਆ। ਕਿਤੇ ਕਵਲ ਲਾਗੋਂ ਇੰਨਾ ਨਹੀਂ ਕਹਿੰਦੀ ਹੈਗੀ ਵੀ ਦੀਦੀ ਪਕਾਉਣ ਡਈ ਆ ਤੇ ਮੈਂ ਚੱਲ ਲਾਗੋਂ ਰੋਟੀ ਫੜਾ ਹੀ ਦੇਵਾਂ।
ਉਹ ਫੋਨ ਵੇਖਣ ਦੀ ਹੋਣੀ ਹੈ।
ਹੁਣ ਮੈਂ ਕੀ ਕਰਾਂ, ਵੇਖਣ ਡਈ ਆ। ਹੁਣ ਮੈਂ ਮੰਮੀ ਨੂੰ ਵੀ ਫਟਾਫਟ ਪਾ ਕੇ ਫੜਾਵਾਂ।
ਚੱਲ ਜਾ ਲਿਆ।
ਮੈਂ ਰੱਟਾਂ ਲਾ ਵੀ ਲਈਆਂ ਪੁੱਤ, ਹੁਣ ਹਜੇ ਤੈਨੂੰ ਮੈਂ ਪਾਈਆਂ ਸੀ। ਏਦਾਂ ਨਾ ਕਰਿਆ ਕਰ, ਠੀਕ ਹੈ ਨਾ? ਰੋਣਾ ਨਹੀਂ ਹੁਣ। ਮੈਂ ਪੁੱਤ ਓਦਾਂ ਕਹਿਣ ਡਈ ਹਾਂ। ਚੱਲ ਲਾਗੇ ਬਹਿ ਜਾ, ਮੈਂ ਫੋਨ ਵੇਖ ਲਾਂ।
ਨਹੀਂ, ਸਾਰਾ ਦਿਨ ਇਹਨੂੰ ਵੇਂਦੀ ਰਹਿੰਦੀ ਏ, ਕੋਈ ਕੰਮ ਵੀ ਕਰ ਲਿਆ ਕਰ।
ਕੰਮ ਕੀ ਕਰਾਂ ਮੈਂ, ਕਰ ਤੇ ਲਿਆ ਵਾ, ਹੁਣ ਮੈਂ ਫੋਨ ਹੀ ਵੇਖਣਾ ਬਹਿ ਕੇ।
ਜੇ ਕਰਨਾ ਹੋਏ ਤਾਂ ਸਾਰਾ ਦਿਨ ਕੰਮ ਨਹੀਂ ਮੁੱਕਦਾ ਤੇ ਤੂੰ ਆਨੀ ਮੈਂ ਕੀ ਕਰਾਂ।
ਤੁਸੀਂ ਨਾ ਬਸ ਮੇਰੇ ਦੁਆਲੇ ਰਿਹਾ ਕਰੋ, ਤੁਹਾਨੂੰ ਤਾਂ ਹੋਰ ਕੋਈ ਕੰਮ ਹੀ ਹੈ ਨਹੀਂਗਾ ਮੰਮੀ।
ਨਾ, ਮੈਨੂੰ ਕੰਮ ਕੋਈ ਨਹੀਂ, ਤੈਨੂੰ ਇਹੋ ਹੀ ਹੈ ਬਸ।
ਦੱਸ ਫਿਰ ਕੀ ਆ ਜੇ ਮੈਂ ਫੋਨ ਵੇਖਣ ਡੈ ਪਈ ਆ? ਹੋਰ ਮੈਂ ਇੱਥੇ ਟੀਵੀ ਵੇਖਾਂ?
ਚੰਗਾ ਇਹੋ ਹੀ।
ਜਿਹੜਾ ਤੁਸੀਂ ਮੈਨੂੰ ਐਲ ਸੀ ਡੀ ਲਾ ਕੇ ਦਿੱਤੀ ਤੇ ਉਹ ਮੈਂ ਵੇਖਾਂ? ਹੁਣ ਫੋਨ ਹੀ ਵੇਖਣਾ ਵਾ।
ਅੱਛਾ, ਤੇ ਫੋਨ ਦੇ ਵਿੱਚ ਵੀ ਬਥੇਰਾ ਕੁਝ ਹੁੰਦਾ, ਜੇ ਆਨੀ ਹੈ ਤੇ ਉਹ ਵੀ ਲਾ ਦਿੰਨੇ ਆ।
ਤੇ ਲਵਾ ਦਿਓ, ਉਹ ਤਾਂ ਸਭ ਤੋਂ ਵਧੀਆ ਸਗੋਂ।
ਹਾਂ, ਬਸ ਬਸ, ਕੰਮ ਦਾ ਨਾਂ ਲਈਏ ਤੇ ਆਂਦੀ ਮੈਂ ਕਰ ਲਿਆ ਵਾ, ਤੇ ਫੋਨ ਨੂੰ ਛੱਡ ਕੇ ਆਂਦੀ ਮੈਂ ਟੀਵੀ ਵੀ ਵੇਖ ਲਵਾਂਗੀ। ਬਸ ਇਹੋ ਹੀ ਕੁਛ ਆ ਵੀ ਘਰ ਦੇ ਵਿੱਚ ਇਹ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਚਲੋ ਮੰਮੀ, ਤੁਹਾਡਾ ਵੀ ਨਾ ਕੋਈ ਹਾਲ ਨਹੀਂ, ਤੁਸੀਂ ਮੇਰੇ ਦੁਆਲੇ ਚੌਵੀ ਘੰਟੇ ਕਿਉਂ ਰਹਿੰਦੇ ਹੋ?
ਚੌਵੀ ਘੰਟੇ ਦਾ ਕਵਲ ਕੀ ਮਤਲਬ ਹੈ? ਜਦੋਂ ਕੋਈ ਕੰਮ ਨੂੰ ਆਖੇ ਉਦੋਂ ਤੂੰ ਇਹ ਗੱਲ ਆਨੀ ਹੈ। ਜੇ ਚੌਵੀ ਘੰਟੇ ਇਹਨੂੰ ਫੜ ਕੇ ਬੈਠੇ ਰਹੀਏ ਤੇ ਘਰਾਂ ਦੇ ਧੰਦੇ ਫਿਰ ਕਿਸ ਤਰ੍ਹਾਂ ਹੁਣ, ਮੈਨੂੰ ਇਹ ਦੱਸ। ਘਰਾਂ ਦੇ ਧੰਦੇ ਕਰੀਏ ਤੇ ਤਾਂ ਵੀ ਨਹੀਂ ਸਰਦਾ।
ਕੋਈ ਗੱਲ ਨਹੀਂ, ਤੁਸੀਂ ਜੋ ਕਹਿਣਾ ਕਹਿ ਲਓ, ਮੈਂ ਤਾਂ ਫੋਨ ਵੇਖਣਾ ਹੀ ਵੇਖਣਾ, ਕੰਮ ਮੇਰੇ ਕੋਲ ਨਹੀਂ ਹੁੰਦਾ, ਕਰਨਾ ਤੇ ਆਪੇ ਕਰੋ।
ਇੱਥੇ ਵਿਹਲੀ ਬੈਠੀ ਏ ਕੱਲੀ ਵਿਚਾਰੀ ਵੱਡੀ ਰੋਟੀਆਂ ਪਕਾਉਣ ਡਈ ਏ, ਤੂੰ ਜਾ ਕੇ ਤੇ ਉਹਦੀਆਂ ਪੱਕੀਆਂ ਰੋਟੀਆਂ ਕਿਸੇ ਨੂੰ ਦੇ ਦੇ, ਇਹ ਵੀ ਤੇ ਕੰਮ ਹੀ ਹੈ ਨਾ।
ਕੋਈ ਗੱਲ ਨਹੀਂ, ਦੀਦੀ ਨੇ ਆਪੇ ਕਰ ਲੈਣਾ ਸਾਰਾ ਕੰਮ, ਮੈਨੂੰ ਨਹੀਂ ਲੋੜ ਹੈਗੀ ਕੋਈ ਵੀ ਕਰਨ ਦੀ।
ਠੀਕ ਹੈ, ਤੇਰੇ ਤੇ ਜਵਾਬ ਅੱਗੇ ਘੜ ਘੜ ਕੇ ਧਰੇ ਨੇ। ਉਹਦੇ ਵੀ ਦੋ ਹੱਥ ਨੇ, ਜੇ ਤੇਰੇ ਦੋ ਨੇ ਉਹਦੇ ਚਾਰ ਨੇਗੇ। ਵੇਂਦੀ ਵੇਖ ਮੇਰੇ ਵੱਲ ਕਿੱਦਾਂ ਜਿਵੇਂ ਖਾ ਲੈਣਾ ਹੁੰਦਾ ਹੈ, ਕੋਈ ਸੱਚੀ ਗੱਲ ਆਖੀਏ।
ਮੰਮੀ, ਤਾਂ ਹੋ ਕੇ ਬੈਠ, ਰੋਟੀ ਲੈ ਲਓ।
ਦੀਦੀ, ਮੈਨੂੰ ਵੀ ਲਿਆ ਦਿਓ ਹਾਂ।
ਲਿਆ ਦਿੰਦੀ। ਕਵਲ, ਮੈਂ ਤੈਨੂੰ ਕਹਿਣਾ ਤੇ ਨਹੀਂ ਚਾਹੁੰਦੀ ਬਾਊ, ਮੈਂ ਰੋਟੀ ਪਕਾਉਣੀ ਆ ਤੇ ਤੂੰ ਸਾਰਿਆਂ ਨੂੰ ਪਾ ਕੇ ਫੜਾ ਦਿੰਦੀ, ਇੰਨਾ ਹੀ ਮੇਰਾ ਕੰਮ ਹੌਲਾ ਹੋ ਜਾਂਦਾ।
ਇਹੋ ਜਿਹੇ ਮੈਂ ਆਖਣ ਡਈ ਤੇ ਅੱਗੋਂ ਮੈਨੂੰ ਪੈ ਗਈ ਹੈ, ਆਂਦੀ ਹੈ ਕੋਈ ਨਹੀਂ ਦੀਦੀ ਨੇ ਪਕਾ ਲਈ ਹੈ ਤੇ ਦੇ ਵੀ ਲਏਗੀ।
ਕੋਈ ਨਹੀਂ, ਲਿਆ ਦਿੰਦੀ।
ਲਿਆ ਦੋ ਇਹਨੂੰ ਪਰੋਧ ਆਣੀ ਨੂੰ, ਮੈਨੂੰ ਤਾਂ ਰਹਿਣ ਦੇਣੀ ਸੀ, ਇਹਨੂੰ ਲਿਆ ਦੇਣੀ ਸੀ।
ਕੋਈ ਗੱਲ ਨਹੀਂ, ਆ ਜਿਹੜੀ ਤੁਸੀਂ ਲਿਆਂਦੀ ਇਹੋ ਫੜਾ ਦਿਓ ਮੈਨੂੰ, ਮੈਂ ਇਹੋ ਖਾ ਲੈਣੀ ਆ। ਲੈ ਆਵੋ ਆਪੇ ਪਾ ਕੇ ਫਿਰ। ਸਗੋਂ ਤੁਹਾਨੂੰ ਬੈਠੇ ਬਿਠਾਏ ਮਿਲ ਜੋ ਗਈਆਂ ਨਾ, ਤੁਹਾਨੂੰ ਕੋਈ ਜ਼ਿਆਦਾ ਹੀ ਗੱਲਾਂ ਆਉਂਦੀਆਂ ਵਾ।
ਤੇ ਤੂੰ ਕਿਹੜਾ ਕਰਨ ਡਈ ਹੈ? ਤੂੰ ਵੀ ਬੈਠੀ ਮੰਗਣ ਡਈ ਹੈ। ਸੌ ਵਾਰੀ ਤੈਨੂੰ ਮੈਂ ਆਖਿਆ ਤੇ ਇੱਕ ਵਾਰੀ ਨੂੰ ਉੱਠੀ ਹੈਗੀ, ਮੇਰਾ ਮਾਣ ਰੱਖਿਆ ਈ।
ਕੋਈ ਗੱਲ ਨਹੀਂ, ਨਹੀਂ ਨਾ ਦੀਦੀ ਦਿੰਦੇ ਤੇ ਮੈਂ ਆਪੇ ਹੀ ਲੈ ਆਉਣੀ ਆ ਪਾ ਕੇ।
ਫੇਰ ਤੇ ਲਿਆਉਣੀ ਹੈ। ਮੈਨੂੰ ਵੀ ਆਨੀ ਮੈਨੂੰ ਆਪਣੀ ਦੇ ਦੇ, ਉਹਨੂੰ ਵੀ ਆਨੀ ਦੀਦੀ ਤੂੰ ਲਿਆ ਦੇ, ਫੇਰ ਤੇ ਲਿਆਉਣੀ ਜਦੋਂ ਢਿੱਡ 'ਚ ਭੁੱਖ ਲੱਗੀ ਹੈ।
ਕੋਈ ਹਾਲ ਨਹੀਂ ਮੰਮੀ ਤੇਰਾ ਵੀ।
ਮੰਮੀ, ਨਾ ਰੌਲਾ ਪਾਓ, ਕੋਈ ਗੱਲ ਨਹੀਂ ਆ। ਆ ਲੈ ਕਵਲ ਰੋਟੀ।
ਆਹੋ ਗੱਲ ਠੀਕ ਹੈ ਕਿ ਇਹਨੂੰ ਦੇ ਪਰੌਣੀ ਨੂੰ ਲਿਆ ਕੇ।
ਚੰਗਾ ਮੰਮੀ, ਕਿਤੇ ਰੋਟੀ ਵੀ ਚੰਗੀ ਤਰ੍ਹਾਂ ਖਾਣ ਦਿਆ ਕਰੋ, ਰੋਟੀ ਖਾਂਦੇ ਸਮੇਂ ਚੁੱਪ ਕਰ ਜਿਆ ਕਰੋ।
ਵੇਖ ਲਓ ਮੰਮੀ, ਤੁਸੀਂ ਉਹਨੂੰ ਕਹਿਣ ਡੇ ਸੀ ਨਾ ਕਿ ਜਾ ਕੇ ਹੁਣ ਭਾਂਡੇ ਸਾਫ਼ ਕਰ ਲਾ, ਤੇ ਭਾਂਡੇ ਨਹੀਂ ਉਹਨੇ ਸਾਫ਼ ਕੀਤੇ, ਗਵਾਂਢੀਆਂ ਦੇ ਘਰ ਚਲ ਗਈ ਜੇ ਕੁੜੀ ਨੂੰ ਚੁੱਕ ਕੇ।
ਆਹ ਫਿਰ ਨੂੰ ਸੈਰ ਸਪਾਟੇ ਕਰਨ ਨੂੰ ਤਾਂ ਬਥੇਰੀ, ਕੰਮ ਨਹੀਂ ਕਰਦੀ।
ਤੇ ਹੋਰ ਜੇ ਮੈਨੂੰ ਕੋਈ ਵੀ ਕੰਮ ਕਵਾਂ ਨਾ ਤੇ ਉਲਟਾ ਮੇਰੇ ਨਾਲ ਲੜਦੀ ਆ, ਫਿਰ ਮੈਨੂੰ ਆਪਣੀਆਂ ਚੀਜ਼ਾਂ ਨਹੀਂ ਵਰਤਣ ਦਿੰਦੀ, ਤੇ ਮੈਨੂੰ ਇਸੇ ਡਰ ਤੋਂ ਨਾ ਉਹਦੇ ਨਾਲ ਕੰਮ ਕਰਨਾ ਪੈਂਦਾ ਵਾ।
ਕੰਮ ਕਿਉਂ ਕਰਨਾ ਪੈਂਦਾ ਹੈ? ਜੇ ਉਹ ਨਹੀਂ ਨਾ ਕਰਦੀ ਤੇ ਤੂੰ ਵੀ ਨਾ ਕਰਿਆ ਕਰ ਸੰਦੀਪ। ਤੇਰੇ ਢਿੱਡ 'ਚ ਭੁੱਖ ਲੱਗਦੀ, ਤੂੰ ਕਰਨੀ ਹੈ ਨਾ। ਜਦੋਂ ਉਹਨੂੰ ਲੱਗੇਗੀ ਨਾ, ਆਪੇ ਉਹ ਵੀ ਆਪਣੀ ਲੋੜ ਨੂੰ ਉੱਠ ਕੇ ਤੇ ਕਰੇਗੀ। ਤੂੰ ਉਹਦਾ ਝਾਕਾ ਲਾ ਦਿੱਤਾ, ਮੈਂ ਤੇ ਤੁਹਾਡੇ ਕੋਲੋਂ ਰੋਟੀ ਮੰਗਣੀ ਹੈ ਖਾਣ ਨੂੰ। ਉਹਨੇ ਮੇਰੇ ਹੁੰਦਿਆਂ ਤੂੰ ਮੈਨੂੰ ਅਜੇ ਮਿਲੀ ਨਹੀਂ ਤੇ ਤੇਰੇ ਕੋਲੋਂ ਮੰਗਣ ਲੱਗ ਪਈ, ਦੀਦੀ ਮੈਨੂੰ ਵੀ ਲਿਆ ਦੇ। ਤੂੰ ਨਾ ਹਾਂ ਲਿਆ ਕੇ ਦਿੰਦੀਆਂ।
ਜੇ ਮੰਮੀ ਮੈਂ ਨਾ ਨਾ ਲਿਆ ਕੇ ਦਿੰਦੀ ਤੇ ਫਿਰ ਉਹਨੇ ਮੈਨੂੰ ਮਿਹਣੇ ਮਾਰਨੇ ਸੀ ਵੀ ਤੂੰ ਮੇਰੀ ਆਹ ਚੀਜ਼ ਵਰਤਣੀ ਆ ਤੇ ਆਹ ਚੀਜ਼ ਵਰਤਣੀ ਆ। ਇਸੇ ਡਰ ਦੇ ਮਾਰਿਆਂ ਤੇ ਮੈਂ ਲਿਆ ਦਿੰਦੀ ਆ।
ਉਹ ਚੀਜ਼ਾਂ ਤੇ ਕਿਤੇ ਰਹਿ ਗਈਆਂ, ਮਾਣ ਵੀ ਤਾਂ ਰੱਖਣਾ ਪੈਂਦਾ। ਤੂੰ ਹੁਣ ਮੇਰਾ ਰੱਖ ਨਹੀਂ ਕਿ ਨਹੀਂ ਮੈਂ ਵੱਡੇ ਥਾਂ ਵਾਂ, ਇਸੇ ਤਰ੍ਹਾਂ ਤੂੰ ਵੱਡੇ ਥਾਂ ਵਾਂ, ਤੇਰਾ ਕਿੰਨਾ ਕੁ ਰੱਖਦੀ ਏ। ਖਬਰਦਾਰ ਜੇ ਉੱਠ ਕੇ ਤੂੰ ਵੀ ਗਾਂਹ ਕੰਮ ਕੀਤਾ ਤੇ।
ਤੇ ਮੰਮੀ, ਮੈਂ ਨਾ ਕਰਾਂਗੀ ਤੇ ਫਿਰ ਕੌਣ ਕਰੇਗਾ? ਸਾਹਿਲ ਦੇ ਪਾਪਾ ਨੇ ਤੇ ਮੇਰੇ ਕੋਲ ਹੀ ਆਣ ਕੇ ਰੋਟੀ ਮੰਗਣੀ ਆ, ਤੁਹਾਨੂੰ ਪਤਾ ਹੀ ਆ।
ਆਹੋ ਇਹ ਤੇ ਗੱਲ ਹੈਗੀ, ਜਦੋਂ ਬੰਦਾ ਬਾਹਰੋਂ ਆਣ ਕੇ ਖਪਿਆ ਤਾਂ ਪਿਆ ਰੋਟੀ ਮੰਗੇ, ਫਿਰ ਤੇ ਸਿਰ ਸਾੜਨਾ ਹੀ ਪੈਂਦਾ ਹੈ ਵੀ ਮੈਂ ਬੰਦੇ ਕੋਲੋਂ ਵੀ ਬੁਰੀ ਬਣਾਂਗੀ।
ਤੇ ਤੇ ਹੋਰ ਇਹਦਾ ਤੇ ਸੁੱਖ ਨਾਲ ਬਾਹਰ ਹੋਇਆ ਤੇ ਇਹਦੇ ਕੋਲ ਕਿੰਨੇ ਆਣ ਕੇ ਰੋਟੀ ਮੰਗਣੀ ਆ?
ਆਹੋ ਇਹਦਾ ਤੇ ਸਰ ਜਾਂਦਾ, ਬੈਠੀ ਦਾ ਹੀ ਮੰਗ ਲੈਂਦੀ ਤੇ ਢਿੱਡ ਭਰ ਲੈਂਦੀ ਏ। ਮੇਰੀ ਸੁਣ ਗੱਲ, ਗਾਂਹ ਕਰੇ ਚਾਹੇ ਨਾ ਕਰੇ, ਚੀਜ਼ਾਂ ਦੀ ਕੋਈ ਗੱਲ ਨਹੀਂ ਗੀ। ਜੇ ਇਹ ਗੱਲ ਚੀਜ਼ਾਂ ਤੇ ਆਈ ਹੈ ਨਾ, ਚੀਜ਼ਾਂ ਤੇ ਰਾਤ ਨੂੰ ਲੈ ਆਈ ਦੀਆਂ ਨੇ। ਚੀਜ਼ਾਂ ਬੜੀ ਚੀਜ਼ ਵੱਡੀ ਗੱਲ ਵਾ ਜਿਹਦੇ ਤੇ ਇਹ ਮਾਣ ਕਰਨ ਡਈ ਏ।
ਮੰਮੀ, ਵੇਖ ਲਓ ਕਿੰਨਾ ਮਾਣ ਕਰਦੀ ਹੈ ਨਾ ਵੀ ਮੇਰੇ ਪੇਕਿਆਂ ਨੇ ਮੈਨੂੰ ਕਿੰਨਾ ਕੁਝ ਦਿੱਤਾ ਵਾ, ਤੇ ਮੰਮੀ ਮੇਰੇ ਪੇਕੇ ਨਹੀਂ ਦੇਣ ਜੋਗੇ ਹੈਗੇ, ਜਿੰਨਾ ਕੁ ਵਿਚਾਰਿਆਂ ਨੇ ਦੇਣ ਜੋਗੇ ਹੈਗੇ ਸੀ ਓਨਾ ਕੁ ਦਿੱਤਾ, ਹੁਣ ਇੰਨਾ ਕਿੱਥੋਂ ਲਈ ਆਉਣ ਉਹ?
ਸੰਦੀਪ, ਸਿਆਣੇ ਆਂਦੇ ਨੇ ਪਿੱਛੇ ਦਿੱਤਾ ਕਿੰਨਾ ਕੁ ਕਿਸੇ ਕੋਲ ਵਰਤਿਆ ਜਾਂਦਾ ਹੈ, ਆਪਣੇ ਘਰ ਦਾ ਮਾਣ ਹੁੰਦਾ ਹੈ, ਪੇਕਿਆਂ ਦਾ ਨਹੀਂ ਕਰਨਾ ਚਾਹੀਦਾ। ਪਰ ਇਹਨੂੰ ਜੇ ਅਕਲ ਹੋਏ ਤੇ ਸਗੋਂ ਉਹਨਾਂ ਵਿਚਾਰਿਆਂ ਨੂੰ ਬੁਰਿਆਂ ਬਣਾਉਂਦੀ ਹੈ ਵੀ ਖਰੇ ਉਹਨਾਂ ਮੱਤ ਦਿੱਤੀ।
ਕੀ ਪਤਾ ਮੰਮੀ, ਇਹਦੀਆਂ ਦਿਲ ਦੀਆਂ ਤੇ ਹੁਣ ਇਹੋ ਹੀ ਜਾਣੇ। ਤੇ ਜੇ ਮੈਂ ਇਹਨੂੰ ਰੋਟੀ ਨਾ ਨਾ ਪਾ ਕੇ ਦਿੰਦੀ, ਇਹਨੇ ਪਤਾ ਜਾ ਕੇ ਉੱਥੇ ਕੀ ਕਰਨਾ ਸੀ? ਮੰਮੀ, ਵਾਧੂ ਦਾ ਨਾ ਉੱਥੇ ਖਲਾਰਾ ਪਾਉਂਦੀ ਗੈਸ ਤੇ ਲਾਗੇ, ਇੰਨਾ ਇੰਨਾ ਧੂੜਾ ਧੂੜਿਆ ਹੁੰਦਾ ਵਾ, ਉਹ ਸਾਫ਼ ਕਰਨਾ ਨਹੀਂ ਹੁੰਦਾ, ਮੈਨੂੰ ਹੀ ਚੁੱਕਣਾ ਪੈਂਦਾ ਵਾ। ਫਿਰ ਮੈਂ ਸੋਚਦੀ ਆ ਵੀ ਜਿੱਥੇ ਮੈਂ ਬਾਕੀਆਂ ਦੀ ਰੋਟੀ ਪਕਾਉਣ ਡਈ ਆ, ਇਹਨੂੰ ਵੀ ਪਕਾ ਕੇ ਦੇ ਹੀ ਆਵਾਂ।
ਸੰਦੀਪ, ਐਵੇਂ ਪਿੱਛੇ ਨੂੰ ਬੁਰਿਆ ਬਣਾਉਣ ਡਈ ਆ। ਉਹ ਤੇ ਕਿਤੇ ਏਡੇ ਚੰਗੇ ਬੰਦੇ ਨੇ, ਕਿਤੇ ਉਹਨਾਂ ਜਿਹੀ ਰੀਸ ਹੀ ਨਹੀਂ।
ਉਹੋ ਹੀ ਮੰਮੀ, ਕੋਈ ਆਪਣੀ ਧੀ ਨੂੰ ਹੀ ਦਿੰਦਾ ਵਾ ਉਹਦੇ ਸੁੱਖ ਵਾਸਤੇ, ਤੇ ਮੇਰੇ ਮਾਂ ਪਿਓ ਨੇ ਵੀ ਮੈਨੂੰ ਦਿੱਤਾ ਹੀ ਆ ਜਿੰਨੇ ਕੁ ਜੋਗੇ ਉਹ ਹੈਗੇ ਆ। ਪਰ ਮੰਮੀ, ਪਤਾ ਨਹੀਂ ਇਹਨੂੰ ਇੰਨਾ ਮਾਣ ਕਿਉਂ ਆ ਵੀ ਆਹ ਮੇਰੇ ਸਮਾਨ ਨੂੰ ਹੱਥ ਨਾ ਲਾਓ, ਆਹ ਮੇਰੀ ਚੀਜ਼ ਨੂੰ ਹੱਥ ਨਾ ਲਾਓ। ਮੈਨੂੰ ਕੱਲ ਪਤਾ ਕੀ ਕਹਿੰਦੀ ਸੀ?
ਹਾਂ।
ਕਹਿੰਦੀ ਜੇ ਤੂੰ ਮੈਨੂੰ ਚਾਹ ਨਾ ਨਾ ਬਣਾ ਕੇ ਦਿੱਤੀ ਤੇ ਮੈਂ ਆਪਣੇ ਮੋਟਰਸਾਈਕਲ ਤੇ ਤੈਨੂੰ ਦਵਾਈ ਨਹੀਂ ਲੈਣ ਦੇਣ ਜਾਣਾ।
ਲੈ ਹਾਂ ਸੁਣ ਲੈ, ਰੱਬ ਨਾ ਕਰਾਏ ਦਵਾਈਆਂ ਤੇ ਮਹਾਰਾਜ ਨਾ ਹੀ ਇਹ ਲੋੜ ਪਵੇ। ਏਡੀ ਹੰਕਾਰੀ ਗਈ ਹੈ, ਦਫਾ ਕਰ ਇਹਦੀਆਂ ਗੱਲਾਂ ਨੂੰ, ਕਿੰਨੀਆਂ ਕੁ ਕਰਨੀਆਂ ਨੇ। ਜਾ ਘੁੱਟ ਚਾਹ ਲਿਆ ਮੇਰੀ ਧੀ ਮੇਰੇ ਲਈ। ਇਹਦੀਆਂ ਨੀ ਗੱਲਾਂ ਮੁੱਕਣੀਆਂ। ਕੋਈ ਖੁਸ਼ੀ ਦੀ ਗੱਲ ਹੋਏ ਤੇ ਮੈਂ ਕਰ ਲਵਾਂ, ਇਹ ਤੇ ਸਾੜ ਸਾੜ ਰੱਖ ਦਿੰਦੀ ਹੈ ਗੱਲਾਂ ਕਰਦੀ।
ਚੱਲ ਸੋਫੇ ਢੱਕ ਕੇ ਰੱਖ ਦਿੰਦੀ ਆ, ਜਿਹੜਾ ਨੀ ਉਹ ਵੀ ਆਣ ਕੇ ਬਹਿ ਜਾਂਦਾ ਵਾ। ਐਡੇ ਮਹਿੰਗੇ ਭਾਅ ਦੇ ਮੇਰੇ ਸੋਫੇ ਨੇ, ਖਰਾਬ ਹੋ ਗਏ ਤੇ ਫਿਰ ਕਿੰਨੇ ਲਿਆਉਣੇ ਨੇ? ਆਹ ਦੀਦੀ ਦਾ ਪਹਿਲੇ ਵੇਖ ਲਓ, ਜੇ ਰੋਟੀ ਖਾਂਦੇ ਤਾਂ ਇੱਥੇ ਆਣ ਕੇ ਬਹਿ ਕੇ ਖਾਂਦੇ, ਜੇ ਚਾਹ ਪੀਂਦੇ ਇੱਥੇ ਬਹਿ ਕੇ ਖਾਂਦੇ ਨੇ। ਦੱਸ ਗੰਦੇ ਹੋ ਗਏ, ਸਾਫ਼ ਇਹਨਾਂ ਨੇ ਕਰਨੇ ਕਰਨੇ ਤੇ ਮੈਨੂੰ ਪੈਣੇ ਆ। ਚੱਲ ਹੁਣ ਕੋਈ ਆਣ ਕੇ ਬਹੇਗਾ ਤਾਂ ਨਾ, ਜੇ ਬਹੇਗਾ ਨਾ ਆਣ ਕੇ ਵੇਖੀ। ਚੱਲ ਵੇਖਦੀ ਹਾਂ ਹੁਣ ਕੌਣ ਬਹਿੰਦਾ ਆਣ ਕੇ ਭਲਾ।
ਹਾਏ ਹਾਏ, ਆਹ ਸੋਫਿਆਂ ਤੇ ਕੱਪੜਾ ਕਿਉਂ ਪਾਇਆ ਵਾ? ਹੁਣ ਕੀ ਚੱਲਣ ਡਿਆ ਇਹਦਾ ਦਿਮਾਗ ਵਿੱਚ? ਇੰਝ ਕਰਨੀ ਆ, ਜਾ ਕੇ ਨਾ ਮੰਮੀ ਨੂੰ ਪੁੱਛਣੀ ਆ, ਉਹੀ ਮੈਨੂੰ ਦੱਸਣਗੇ।
ਬੋਲ, ਅੱਜ ਪਤਾ ਨਹੀਂ ਕਿੱਦਾਂ ਸੌਂ ਗਈ, ਅੱਗੇ ਤੇ ਸਾਰਾ ਦਿਨ ਖੇਡਦੀ ਰਹਿੰਦੀ, ਕਦੇ ਸੁੱਤੀ ਨਹੀਂ ਗਈ ਦਿਨੇ ਇਹ।
ਮੰਮੀ ਥੱਕ ਜਾਂਦੀ ਹੈ ਤੇ ਫਿਰ ਇਹਨੇ ਸੌਣਾ ਹੀ ਆ, ਸਾਰਾ ਦਿਨ ਬਹਿੰਦੀ ਤੇ ਹੈ ਨਹੀਂ ਗੀ।
ਆਹੋ, ਇਹ ਤੇ ਗੱਲ ਤੇਰੀ ਠੀਕ ਹੈ।
ਮੰਮੀ, ਸੋਫਿਆਂ ਦੇ ਉੱਤੇ ਉਹ ਇੰਨਾ ਕੁਛ ਕਿਉਂ ਸੁੱਟਿਆ ਜੇ? ਇੰਨੇ ਕਵਰ ਪਾਤੇ, ਉਹ ਕਿਉਂ?
ਮੰਮੀ ਨੇ ਕੀ ਪੁੱਛਣ ਡਏ ਹੋ? ਮੇਰੇ ਨਾਲ ਗੱਲ ਕਰੋ। ਮੰਮੀ ਨੂੰ ਕੀ ਪਤਾ ਕਿੰਨੇ ਪਾਇਆ ਵਾ, ਉਹ ਮੈਂ ਪਾਏ ਨੇ।
ਕਿਉਂ ਕਵਰ, ਤੂੰ ਕਿਉਂ ਪਾਏ ਆ?
ਉਹ ਗੰਦੇ ਕਰਨੇ ਆ, ਜਿਹੜਾ ਨਹੀਂ ਉੱਥੇ ਆਣ ਕੇ ਬਹਿ ਜਾਂਦਾ। ਜੇ ਰੋਟੀ ਖਾਣੀ ਉੱਥੇ ਬਹਿਣੀ, ਜੇ ਚਾਹ ਪੀਣੀ ਤਾਂ ਉੱਥੇ ਬਹਿ ਕੇ ਪੀਣੀ ਹੈ।
ਤੇ ਫਿਰ ਕੀ ਆ, ਬਹਿਣ ਵਾਸਤੇ ਆ ਤੇ ਬਹਿ ਕੇ ਪੀਨੇ ਆ, ਹੁਣ ਖਲੋ ਕੇ ਥੋੜਾ ਪੀਣਾ ਉੱਥੇ।
ਜੇ ਗੰਦੇ ਹੋ ਗਏ ਤੇ ਸਾਫ਼ ਤੇ ਮੈਂ ਹੀ ਕਰਨੇ ਆ, ਕਿਹੜਾ ਹੋਰ ਕਿਸੇ ਨੇ ਕਰ ਦੇਣੇ ਆ ਵੀ ਜਾਂ ਕਰ ਹੀ ਦੇਈਏ।
ਕਵਲ, ਅਸੀਂ ਕਿਹੜਾ ਉੱਥੇ ਗੰਦੇ ਪੈਰ ਲੈ ਲੈ ਕੇ ਭਲਾ ਚੜ੍ਹਦੇ ਆ ਵੀ ਜਿਹੜੇ ਉਹ ਗੰਦੇ ਹੋ ਜਾਣੇ ਆ? ਨਿਆਣੇ ਤੇ ਵੈਸੇ ਵੀ ਸਾਰਾ ਦਿਨ ਘਰ ਨਹੀਂ ਹੁੰਦੇ। ਆ ਜਾ ਕੇ ਮੈਂ ਤੇ ਮੰਮੀ ਆ, ਜੇ ਕਿਤੇ ਉੱਧਰ ਬਹਿ ਜਾਈਏ, ਤੇਰੇ ਭਾਜੀ ਵੀ ਘੱਟ ਹੀ ਬਹਿੰਦੇ ਨੇ ਉੱਧਰ ਤੇ।
ਉਹ ਨਹੀਂ ਜੇ ਮੈਨੂੰ ਪਤਾ ਹੈਗਾ, ਅੰਦਰਾਂ 'ਚ ਬਹਿ ਜਾ ਕਰੋ, ਇੱਥੇ ਕਿਸੇ ਨੇ ਨਹੀਂ ਬਹਿਣਾ ਹੈਗਾ ਹੁਣ।
ਕਵਲ, ਆਏ ਗਏ ਵਾਲਾ ਘਰ ਆ ਬਾਊ, ਜੇ ਕੋਈ ਮੰਮੀ ਸਾਡੇ ਘਰ ਪ੍ਰਾਹੁਣਾ ਆਏਗਾ ਤੇ ਚੰਗੇ ਲੱਗਾਂਗੇ? ਉਹ ਇਹਨੇ ਪਤਾ ਕੀ ਕੀਤਾ ਜੇ? ਜਾ ਕੇ ਵੇਖੋ ਤੇ ਸਹੀ, ਸੋਫੇ ਇਕੱਠੇ ਕਰਕੇ ਨਾ ਤੇ ਉੱਤੇ ਪਤਾ ਨਹੀਂ ਕਿੰਨੇ ਕੇ ਕੱਪੜੇ ਪਾ ਛੜੇ ਆ।
ਚਲੋ ਚੰਗਾ ਕਿ ਇਹ ਤੇ ਧੀ ਬੜੀ ਅਕਲ ਵਾਲੀ, ਤੈਨੂੰ ਪਤਾ ਨਹੀਂ ਹੈਗਾ ਇਹ? ਜੋ ਚੀਜ਼ ਆਂਦੀ ਹੈ ਵੀ ਕਿਸੇ ਚੀਜ਼ ਤੇ ਕੋਈ ਬਵੇ ਹੀ ਨਾ, ਤੇ ਫਿਰ ਉਹਨਾਂ ਨੂੰ ਸੜਕ ਤੇ ਧਰ ਛੜੋ ਨਹੀਂ ਤੇ।
ਮੈਂ ਮੰਮੀ ਸੜਕ ਤੇ ਕਿਉਂ ਧਰਾਂ? ਐਡੇ ਉਹ ਮਹਿੰਗੇ ਨੇ, ਮੈਂ ਤੇ ਅੰਦਰ ਹੀ ਰੱਖਣੇ ਆ। ਜੇ ਪ੍ਰਾਹੁਣੇ ਆਇਆ ਕਰਨਗੇ ਨਾ, ਕੋਈ ਗੱਲ ਨਹੀਂ, ਪ੍ਰਾਹੁਣੇ ਕਿਹੜਾ ਉਦਾਂ ਆਉਣਾ, ਦੱਸ ਕੇ ਹੀ ਆਉਣਾ ਕਰਨਾ, ਉਦੋਂ ਮੈਂ ਲਾ ਦਿਆ ਕਰਾਂਗੀ।
ਚੰਗਾ, ਉਦੋਂ ਇਹਨੇ ਉੱਠ ਪੈਣਾ ਕਰਨਾ ਸੰਦੀਪ, ਉਦਾਂ ਭਾਵੇਂ ਸਾਰਾ ਦਿਨ ਫੋਨ ਫੜੀ ਰੱਖੇ, ਫੋਨ ਆ ਜਾਏਗਾ ਨਾ ਕਿਸੇ ਪ੍ਰਾਹੁਣੇ ਦਾ, ਫੇਰ ਭਾਵੇਂ ਉੱਠ ਪਿਆ ਪਰੇ। ਚੱਲ ਧੀਏ, ਤੁਹਾਨੂੰ ਕੀ ਲੋੜ ਆ ਉੱਥੇ ਬਹਿਣ ਦੀ?
ਮੰਮੀ ਚਲੋ ਆਪਾਂ ਨਾ ਬਵਾਂਗੇ, ਪਰ ਕਵਲ ਤੇਰੇ ਗੜੀ ਹੱਥ ਜੋੜੇ, ਸਾਡਾ ਜਲੂਸ ਨਾ ਕੱਢ, ਉਹ ਲਾ ਦੇ। ਤੈਨੂੰ ਪਤਾ ਹੀ ਆ ਕੱਲ ਭੂਆ ਜੀ ਆਏ ਸੀ ਤੇ ਉਹ ਭਲਾ ਦੱਸ ਗਿਆ ਸੀ, ਇਦਾਂ ਹੀ ਆਏ ਸੀ ਤੇ ਉੱਧਰ ਹੀ ਬਿਠਾ ਕੇ ਉਹਨਾਂ ਨੂੰ ਚਾਹ ਪਾਣੀ ਪਿਆ ਲਿਆ ਸੀ। ਤੇ ਜੇ ਕੱਲ ਹੀ ਤੂੰ ਕਵਰ ਪਾਏ ਹੁੰਦੇ ਤੇ ਕਿੰਨੇ ਬੁਰੇ ਲੱਗੀਦਾ ਵਾ ਘਰ ਦੇ ਵਿੱਚ।
ਕੋਈ ਗੱਲ ਨਹੀਂ, ਉਹਦੀ ਨਾ ਤੁਸੀਂ ਨਾ ਫਿਕਰ ਕਰੋ, ਉਹ ਮੇਰੇ ਤੇ ਰਹਿਣ ਤੋਂ। ਤੇ ਮੰਮੀ ਨਾਲੇ ਤੁਸੀਂ ਮੇਰੇ ਫੋਨ ਤੇ ਕੀ ਜਾਂਦੇ, ਫੋਨ ਵੇਂਦੀ ਵੇਂਦੀ ਮੈਂ ਵਾਂ, ਤੁਹਾਨੂੰ ਕੀ ਹੈ? ਤੁਸੀਂ ਬਾਰ-ਬਾਰ ਇੱਕੋ ਗੱਲ ਨੂੰ ਲੈ ਕੇ ਬਹਿ ਜਾਂਦੇ ਹੋ।
ਆ ਵੇਖ, ਵੇਖਣਾ ਤਾਂ ਤੂੰ ਜੀ ਸਦਕੇ ਵੇਖ, ਪਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਲੋਕੀ ਤਿਆਰ ਪਿਆ ਤਿਆਰ ਰੱਖਦੇ ਨੇ, ਆਂਦੇ ਨੇ ਕਿਸੇ ਵੇਲੇ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਸੇ ਨੇ ਘਰ ਆ ਜਾਣਾ।
ਕੋਈ ਗੱਲ ਨਹੀਂ, ਜਿਹੜਾ ਆ ਜਾਏਗਾ ਤਾਂ ਵੇਖੀ ਜਾਊਗੀ। ਕੋਈ ਗੱਲ ਨੀ, ਤੁਹਾਨੂੰ ਕੋਈ ਨਹੀਂ ਕੁਝ ਕਹਿੰਦਾ, ਮੈਨੂੰ ਹੀ ਕਹਿ ਲੈਣਗੇ।
ਚਲੋ ਮੰਮੀ ਕੋਈ ਗੱਲ ਨਹੀਂ, ਤੁਸੀਂ ਐਵੇਂ ਇਹਦੇ ਨਾਲ ਸਿਰ ਖਪਾਉਣ ਡੇ ਹੋ। ਇਹਦਾ ਤੇ ਹੁਣ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ, ਹਰ ਇੱਕ ਚੀਜ਼ ਦੇ ਉੱਤੇ ਕਵਰ ਪਾਈ ਜਾਂਦੀ ਆ। ਜੇ ਮੈਂ ਕੱਲ ਪ੍ਰੈਸ ਕਰਨ ਲੱਗੀ ਹਾਂ ਨਾ ਕੱਪੜੇ, ਤੇ ਪ੍ਰੈਸ ਵੀ ਫੜ ਕੇ ਤੇ ਪਤਾ ਨਹੀਂ ਇਹਨੇ ਕਿੱਥੇ ਲੁਕਾਈ ਜੇ ਆਪਣੀ।
ਕੋਈ ਗੱਲ ਨਹੀਂ, ਤੁਸੀਂ ਆਪਣੀ ਪ੍ਰੈਸ ਨਾ ਕਰਿਆ ਕਰੋ, ਮੈਂ ਤਾਂ ਆਪਣੀ ਪ੍ਰੈਸ ਬਿਲਕੁਲ ਨਹੀਂ ਦੇਣੀ ਹੈਗੀ।
ਕਵਲ ਆਪਾਂ ਉਹਦੇ ਨਾਲ ਹੀ ਪ੍ਰੈਸ ਕਰਦੇ ਹਾਂ, ਤੈਨੂੰ ਵੀ ਪਤਾ ਵਾ ਵੀ ਉਹਦੀ ਲੀਡ ਖਰਾਬ ਹੋ ਗਈ ਆ।
ਜੇ ਲੀਟ ਖਰਾਬ ਹੋ ਗਈ ਹੈ ਤੇ ਨਵੀਂ ਪਵਾ ਲਓ, ਜੇ ਨਹੀਂ ਤੇ ਫਿਰ ਨਵੀਂ ਲੈ ਆਵੋ। ਮੈਂ ਤਾਂ ਨਹੀਂ ਆਪਣੀ ਦੇਣੀ, ਜਿੱਦਾਂ ਮਰਜ਼ੀ ਕੱਪੜੇ ਪ੍ਰੈਸ ਕਰਿਆ ਕਰੋ ਆਪਣੇ।
ਮੰਮੀ ਵੇਖ ਲਓ ਕਿੱਦਾਂ ਦੀਆਂ ਗੱਲਾਂ ਕਰਦੀ ਆ, ਭਲਾ ਘਰਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਹੁੰਦੀਆਂ? ਕੀ ਇੱਕ ਨਗੂਣੀ ਪ੍ਰੈਸ ਹੀ ਆ, ਉਸੇ ਲਾਈਟ ਨਾਲ ਹੀ ਉਹ ਚੱਲਣੀ ਆ ਤੇ ਉਸੇ ਲਾਈਟ ਨਾਲ ਹੀ ਪੁਰਾਣੀ ਚੱਲਣੀ ਆ। ਕੀ ਗੱਲ ਉਹ ਲਾਈਟ ਘੱਟ ਖਿੱਚਦੀ ਆ ਭਲਾ ਤੇਰੇ ਵਾਲੀ?
ਕੋਈ ਗੱਲ ਨਹੀਂ, ਜੋ ਤੁਸੀਂ ਕਹਿਣਾ ਨਾ ਕਹਿ ਲਓ, ਪਰ ਮੇਰੀ ਪ੍ਰੈਸ ਨੂੰ ਹੱਥ ਨਹੀਂ ਹੁਣੇ ਲਾਉਣਾ ਹੁਣ।
ਚੰਗਾ ਨਹੀਂ ਭੈਣੇ, ਤੂੰ ਜੋ ਕਰਨਾ ਵਾ ਕਰ। ਮੰਮੀ ਮੈਂ ਨਾ ਸਾਹਿਲ ਦੇ ਪਾਪਾ ਨੂੰ ਘੱਲਣੀ ਆ ਲੀਟ ਪਾਉਣ ਵਾਸਤੇ, ਸਵੇਰੇ ਬੱਚਿਆਂ ਦੀਆਂ ਵਰਦੀਆਂ ਪ੍ਰੈਸ ਕਰਨੀਆਂ ਹੁੰਦੀਆਂ। ਤੇਰੇ ਨਾਲ ਨਹੀਂ ਕੋਈ ਵਾਰੇ ਆ ਸਕਦਾ।
ਕੋਈ ਗੱਲ ਨਹੀਂ।